ਨਮਸਕਾਰ ਜੀ ਮਹਾਰਾਜ।
ਨਮਸਕਾਰ ਬਾਈ ਚਰਨਜੀਤ ਸਿੰਘ ਜੀ।
ਨਮਸਕਾਰ ਜੀ। ਅੱਜ ਜੀ ਫੇਰ ਸ਼ਨੀਵਾਰ ਜੀਆਂ ਦਾ ਦੱਸੋ ਜੀ। ਸ਼ਨੀਦੇਵ ਦੀ ਆਪਾਂ ਮੂਰਤੀ ਦੀ ਪੂਜਾ ਨਹੀਂ ਕਰਦੇ ਹੈ ਨਾ ਜੀ, ਤੁਸੀਂ ਕਹਿੰਦੇ ਹੋ ਸ਼ਿਲਾ ਦੀ ਕਰਨੀ ਹੁੰਦੀ ਹੈ ਜੀ, ਉਹ ਦੱਸੋ ਜੀ ਉਹਦੇ ਬਾਰੇ।
ਹਾਂਜੀ ਹਾਂਜੀ, ਇੱਦਾਂ ਹੈ ਨਾ, ਰਾਜਸਥਾਨ ਦੇ ਵਿੱਚ ਇਹ ਮਾਮੇ ਭਾਣਜੇ ਨੂੰ ਸੁਪਨੇ ਦੇ ਵਿੱਚ ਆਏ ਸੀਗੇ ਸ਼ਨੀਦੇਵ।
ਅੱਛਾ ਜੀ।
ਪਹਿਲਾਂ ਬਹੁਤ ਨੇ ਉਹ ਚੱਕ ਚੱਕ ਕੇ ਸ਼ਿਲਾ ਜੋੜੀ ਆ, ਬਹੁਤ ਦੇ ਸੁਪਨੇ ਵਿੱਚ ਆਏ ਮਹਾਰਾਜ।
ਅੱਛਾ ਜੀ।
ਮੇਰੀ ਜਿਹੜੀ ਪੂਜਾ ਹੈ ਵੀ ਉਹ ਸ਼ਿਲਾ ਦੇ ਵਿੱਚ ਹੋਣੀ ਆ, ਕਿਉਂਕਿ ਸ਼ਿਲਾ ਪੱਥਰ ਆ, ਪੱਥਰ ਛੇਤੀ ਕਿਤੇ ਮੰਨਦਾ ਨਹੀਂ, ਉਹਨੂੰ ਸ਼ਰਧਾ ਉੱਤੇ ਮਨਾਉਣਾ ਪੈਂਦਾ ਹਨਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੇ ਜਿਵੇਂ ਧੰਨਾ ਮਹਾਰਾਜ ਜੀ ਨੇ ਕਰਿਆ ਸੀਗਾ, ਤੇ ਉਹ ਗੱਲ ਆ, ਉਹ ਸ਼ਿਲਾ ਹੈ। ਕਿਉਂਕਿ ਸ਼ਨੀਦੇਵ ਕਹਿੰਦੇ ਵੀ ਤੂੰ ਜਿਹੜਾ ਪਾਪ ਕਰਦਾ ਤੂੰ ਸੋਚਦਾ ਨਹੀਂ, ਉਹਦੀ ਤੈਨੂੰ ਸਜ਼ਾ ਦੇਣੀ ਆ। ਫਿਰ ਉਹ ਤਾਂ ਸ਼ਿਲਾ ਦੇ ਵਿੱਚ, ਪੱਥਰ ਦੇ ਵਿੱਚ, ਆਪਾਂ ਕਹਿੰਦੇ ਪੱਥਰ ਮਤਲਬ ਕਦੇ ਬੋਲਦਾ ਨੀ ਗਾ, ਤੇ ਉਹਦੇ ਮੂਹਰੇ ਜੋ ਮਰਜ਼ੀ ਕਰੀ ਜਾ ਨਾ, ਹਨਾ।
ਹਾਂਜੀ।
ਜਿਵੇਂ ਕਹਿੰਦੇ ਹੁੰਦੇ ਨੇ ਜਿਹੜੀ ਮੱਝ ਹੁੰਦੀ ਆ ਪੰਜਾਬੀ 'ਚ ਹਨਾ, ਵੀ ਉਹਦੇ ਮੂਹਰੇ ਜਿੰਨਾ ਮਰਜ਼ੀ ਬੀਨ ਵਜਾ ਲਾ, ਉਹਨੇ ਛਾਲਾਂ ਹੀ ਮਾਰਨੀਆਂ ਨੇ, ਮਤਲਬ ਮਸਤ ਨਹੀਂ ਹੋਣਾ ਉਹਨੇ।
ਠੀਕ ਹੈ ਜੀ।
ਇਹੋ ਗੱਲ ਆ ਵੀ ਇਸ ਕਰਕੇ ਸ਼ਨੀ ਮਹਾਰਾਜ ਨੂੰ ਪਿੱਛੇ ਨੂੰ ਹੱਥ ਕਰਕੇ ਬੇਨਤੀ ਕਰਨੀ ਚਾਹੀਦੀ ਆ ਵੀ ਸਾਡੇ ਹੱਥ ਪੈਰ ਹੁਣ ਖੜੇ ਬੇਕਾਰ ਹੋ ਗਏ, ਪਿੱਛੇ ਨੂੰ ਸਾਨੂੰ ਚਾਹੇ ਮਾਰੋ ਚਾਹੇ ਛੱਡੋ ਹਨਾ।
ਠੀਕ ਹੈ ਜੀ।
ਤੇ ਉਸ ਕਰਕੇ ਸ਼ਨੀ ਮਹਾਰਾਜ ਦਾ ਸ਼ਿਲਾ ਨੂੰ ਪੂਜਾ ਕੀਤੀ ਜਾਂਦੀ ਆ। ਤੇਲ ਦਾ ਜਿਵੇਂ ਤਿਲਾਦਾਨ ਵੀ ਹੁੰਦਾ, ਤੁਲਾਦਾਨ ਤੋਲ ਕੇ,
ਅੱਛਾ ਜੀ। ਅੱਛਾ ਜੀ।
ਤੇ ਤੇਲ ਨੌ ਚੀਜ਼ਾਂ ਦਾ, ਜਿੱਦਾਂ ਇਹਨਾਂ ਦੇ ਮਹਾਰਾਜ ਦੇ ਝੂਟਾ ਦਾਨ ਆ ਇਹਨਾਂ ਦਾ, ਝੂਟਾ ਇੱਕ ਟੌਪ ਦਾ ਝੂਟਾ ਜਿਹੜਾ, ਠੀਕ ਆ, ਜਿਹੜਾ ਯਮ ਇਹਨਾਂ ਦਾ ਨੀ ਝੂਟਾ ਉਹ, ਤੇ ਝੂਟਾ ਉਹ ਯਮ ਭਰਾ ਦਾ ਹੈ, ਯਮ ਆਉਂਦਾ ਝੂਟੇ ਦੇ।
ਠੀਕ ਹੈ ਜੀ। ਹਾਂਜੀ।
ਫਿਰ ਜਦੋਂ ਫਿਰ ਮੌਤ ਦੇਣ ਆਉਂਦੇ ਨੇ ਤੇ ਯਮ ਆਪਾਂ ਨੇ ਪਹਿਲਾਂ ਵੀ ਪਾਇਆ ਸੀ ਇਹਨਾਂ ਦਾ ਭਰਾ ਨੇ, ਫਿਰ ਉਹਨਾਂ ਦਾ ਝੂਟਾ ਲਿਆਉਂਦੇ ਨੇ।
ਹਾਂਜੀ।
ਝੂਟਾ ਫਿਰ ਭੂਸਰਿਆ ਹੁੰਦਾ ਤੇ ਕਾਬੂ ਹੁੰਦਾ, ਉਹ ਫਿਰ ਬੰਦੇ ਨੂੰ ਲੈ ਕੇ ਜਾਂਦਾ। ਇੱਦਾਂ ਹੀ ਆਪਾਂ ਗੱਲ ਕਰੀਏ ਸ਼ਨੀ ਮਹਾਰਾਜ ਦਾ ਚਲੀਸਾ ਪਾਉਣਾ, ਉਹਦੀ ਵਿਆਖਿਆ ਸਾਹਿਤ। ਜਿਵੇਂ ਮਹਾਰਾਜ ਜੈ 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 ਗਣੇਸ਼ ਗਿਰਜਾ ਸੁਵਨ ਮੰਗਲ ਕਰਨ ਕਿਰਪਾਲ, ਦੀਨਨ ਕੇ ਦੁੱਖ ਦੂਰ ਕਰੋ ਕੀਜੈ ਨਾਥ ਨਿਹਾਲ। ਤੇ ਉਹ ਸ਼ਨੀਦੇਵ ਦੀ ਪਹਿਲੀ ਪੰਕਤੀ ਆ, ਤੇ ਪਹਿਲਾਂ ਗਣੇਸ਼ ਮਹਾਰਾਜ ਦਾ ਨਾਮ ਲਿਆ ਹੋਇਆ ਨਾ। ਇਹ ਭਾਈ ਸੁੰਦਰ ਦਾਸ ਜੀ ਨੇ ਲਿਖਿਆ,
ਅੱਛਾ ਜੀ।
ਜਿਹੜਾ ਮਤਲਬ ਸ਼ਨੀ ਦਾ ਮਹਾਰਾਜ ਦਾ ਚਲੀਸਾ।
ਹਾਂਜੀ।
ਉਹ ਫਿਰ ਐਂਡ ਤੇ ਕਹਿੰਦੇ ਨੇ ਕਹਿਤ ਸੁੰਦਰ ਪ੍ਰਭੂ ਦਾਸਾ ਸਨੀ ਸਿਮਰਤ ਸੁਖ ਹੋਸ ਹੋਤ ਪ੍ਰਕਾਸ਼ਾ। ਕਹਿੰਦੇ ਜਦੋਂ ਸ਼ਨੀ ਦੇਵ ਮਤਲਬ ਨਿਹਾਲ ਹੁੰਦੇ ਨੇ ਤਾਂ ਬੰਦੇ ਨੂੰ ਆਕਾਸ਼ ਦੇ ਵਿੱਚ ਸੁੱਖ ਮਿਲਦਾ।
ਹਾਂਜੀ। ਅੱਛਾ ਜੀ।
ਦੀਨ ਦਿਆਲਾ, ਦੀਨ ਮਤਲਬ ਹੁੰਦਾ ਦੁਨੀਆ ਦਾ, ਮਤਲਬ ਦੁਨੀਆ ਨਾਲ ਲਿੰਕ ਆ ਉਹਨਾਂ ਦਾ।
ਅੱਛਾ ਜੀ।
ਦੀਨ ਦਿਆਲਾ ਵੀ ਤੁਸੀਂ ਇਹ ਜਿਹੜੀ ਭੋਲੇਨਾਥ ਦੀ ਪ੍ਰਕਿਰਤੀ ਇਨਸਾਨ ਬਣਾਇਆ ਹੋਇਆ, ਵੀ ਤੁਸੀਂ ਦੀਨ ਦਿਆਲ, ਦਿਆਲ ਮਤਲਬ ਇਹਨਾਂ ਬਹੁਤ ਰਹਿਮ ਦਿਲ ਦੇ ਇਨਸਾਨ ਸੀ ਜਿਹੜੇ,
ਹਾਂਜੀ।
ਠੀਕ ਹੈ।
ਸ਼ਨੀ ਗ੍ਰਹਿ ਸੀ।
ਠੀਕ ਹੈ।
ਇਹ ਆਪਣੇ ਪਰਿਵਾਰ ਨਾਲ ਲਿੰਕ ਰੱਖਦੇ ਸੀ। ਫਿਰ ਇਹ ਪਹਿਲਾਂ ਪਰਿਵਾਰ ਨਾਲ ਲਿੰਕ ਤੋੜਦੇ ਨੇ, ਜਿਹਦੇ ਤੇ ਸ਼ਨੀਦੇਵ ਦਾ ਮਾੜਾ ਪ੍ਰਭਾਵ ਹੁੰਦਾ।
ਅੱਛਾ ਜੀ। ਅੱਛਾ ਜੀ।
ਤੇ ਇਹਨਾਂ ਦੇ 10 ਪਤਨੀਆਂ ਨੇ ਹਨਾ।
ਹਾਂਜੀ।
ਤੇ ਉਹਨਾਂ ਦਾ ਨਾਮ ਜਪਿਆ ਜਾਂਦਾ ਜੋ ਪਤੀ ਪਤਨੀ ਦੇ ਵਿੱਚ ਫਰਕ ਪੈ ਜਾਵੇ। ਤੇ ਇਸ ਕਰਕੇ ਹਨੂੰਮਾਨ ਜੀ ਦਾ ਬਹੁਤ ਬੜਾ ਲਿੰਕ ਆ। ਤੇ ਜਦੋਂ ਰਾਵਣ ਮਹਾਰਾਜ ਨੇ ਮਾਰੇ ਸੀਗੇ, ਮਤਲਬ ਲੰਕਾ ਜਾਲੀ ਸੀ, ਤੇ ਹਨੂੰਮਾਨ ਗਏ ਸੀਗੇ, ਆਪਾਂ ਬਹੁਤ ਵੀਡੀਓ 'ਚ ਦੱਸਿਆ।
ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਇਹਨਾਂ ਨੂੰ ਪਤਾ ਸੀ ਹਨੂੰਮਾਨ ਜੀ ਨੂੰ ਵੀ ਰਾਵਣ ਦਾ ਅੰਤ ਆ ਜਿਹੜਾ, ਵੀ ਉੱਥੇ ਸ਼ਨੀ ਮਹਾਰਾਜ ਜੀ ਕਿਉਂਕਿ ਸੂਰਜ ਦੇ ਪੁੱਤਰ ਨੇ।
ਹਾਂਜੀ।
ਇਹ ਹਨੂੰਮਾਨ ਜੀ ਦਾ ਇਹ ਗੁਰੂ ਨੇ ਜਿਹੜੇ ਸੂਰਿਆ ਮਹਾਰਾਜ ਜੀ ਨੇ।
ਹਾਂਜੀ ਹਾਂਜੀ।
ਇਸ ਕਰਕੇ ਫਿਰ ਇਹਨਾਂ ਨੇ ਲੰਕਾ ਦੇ ਵਿੱਚ ਯਾਦ ਕਰਿਆ, ਹਨੂੰਮਾਨ ਜੀ ਨੇ ਉਹਨਾਂ ਨੂੰ ਛੁਡਾਇਆ ਸ਼ਨੀਦੇਵ ਨੂੰ।
ਅੱਛਾ ਜੀ।
ਲੰਕਾ ਦੇ ਵਿੱਚ।
ਠੀਕ ਹੈ ਜੀ।
ਤੇ ਉਸ ਕਰਕੇ ਫਿਰ ਹਨੂੰਮਾਨ ਜੀ ਇਹਨਾਂ ਨੇ ਇੱਕ ਦੂਜੇ ਨੂੰ ਵਰਦਾਨ ਦਿੱਤੇ, ਸ਼ਨੀ ਮਹਾਰਾਜ ਜੀ ਨੇ ਦਿੱਤੇ ਵੀ ਜਿਹੜਾ ਹਨੂੰਮਾਨ ਜੀ ਨੂੰ ਸ਼ਨੀਵਾਰ ਨੂੰ ਲੱਡੂ ਭੋਗ, ਮਤਲਬ ਮੰਗਲਵਾਰ ਚਲੀਸਾ ਕਰੂਗਾ ਤੇ ਉਹਦੇ ਤੇ ਸ਼ਨੀਦੇਵ 50% ਛੋਟਾ ਦਿੰਦੇ ਨੇ।
ਹਾਂਜੀ।
ਕ੍ਰਿਸ਼ਨ ਦੀ ਮੰਦਿਰ ਜਾਣਾ ਚਾਹੀਦਾ, ਮਾਂ ਦੁਰਗਾ ਦੇ।
ਅੱਛਾ ਜੀ।
ਤੇ ਸ਼ਨੀਦੇਵ ਦਾ ਬਹੁਤ ਜ਼ਿਆਦਾ ਹੁੰਦਾ ਨਾ ਸੁੱਖ ਮਿਲਦਾ। ਤੇ ਫਿਰ ਇਹ ਰਹਿਮ ਕਰਦੇ ਨੇ ਕਿਉਂਕਿ ਪਰਿਵਾਰ ਨਾਲ ਰਿਲੇਟਡ ਆ, ਫਿਰ ਇਹ ਦੇਖਦੇ ਨੇ ਵੀ ਇਹਨਾਂ ਦੇ ਬੱਚਿਆਂ ਦਾ ਕੀ ਬਣੂ ਜੇ ਏਕਣ ਕਰਦਾ ਹਨਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਪਰ ਇਹਨਾਂ ਨੂੰ ਕਰਨਾ ਪੈਂਦਾ ਕਿਉਂਕਿ ਤੁਲਾ ਤੱਕੜੀ ਦੇ ਤਰਾਜੂ ਵਿੱਚ ਹੇਰਾ ਫੇਰੀ ਨਹੀਂ ਕਰਦੇ। ਸ਼ਨੀਦੇਵ ਐਸੇ ਮਤਲਬ ਗ੍ਰਹਿ ਬਹੁਤ ਮਤਲਬ ਆਪਣੇ ਅਰਾਧੇ ਹੋਏ ਨੇ, ਅਰਾਧਣ ਯੋਗ ਨੇ ਇਹ ਸੁੱਖਾਂ ਦੇ ਪ੍ਰਾਪਤੀ ਦੇਣ ਵਾਸਤੇ।
ਹਾਂਜੀ।
ਤੇ ਆਪਾਂ ਤਾਂ ਹੀ ਬੋਲਦੇ ਹਾਂ ਵੀ ਇਹ ਸੁੱਖ ਦਿੰਦੇ ਨੇ ਆਪਾਂ ਨੂੰ, ਨਾ ਸੁੱਖ ਦੇਣਾ ਆਪਾਂ ਝੂਠਾ ਥੋੜ੍ਹਾ ਕਹਿੰਦੇ ਹਾਂ ਵੀ ਕਰਕੇ ਦੇਖੋ, ਕਰਨਾ ਪੈਣਾ ਨਾ।
ਹਾਂਜੀ। ਹਾਂਜੀ।
ਹੁਣ ਮੇਰੇ ਕੋਲ ਇੱਕ ਤੇਰੇ ਵਰਗਾ ਵੀਰ ਕਹਿ ਲਾ, ਬਾਬੂ ਕਹਿ ਲਾ, ਤੇ ਉਹਦੇ ਵਿੱਚ ਉਹ ਮੈਨੂੰ ਕਹਿੰਦੇ ਹੁੰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਜੀ ਮੰਤਰ ਪੜ੍ਹੋ, ਉਹ ਕਹਿੰਦੇ ਸਾਤੋਂ ਤੂੰ ਪੈਸੇ ਲੈ ਲਿਆ ਕਰ, ਮੰਤਰ ਮੁੰਤਰ ਆਪ ਪੜ੍ਹਿਆ ਕਰ। ਤੇ ਉਹ ਗੱਲ ਆ, ਫਿਰ ਉਹ ਮੰਤਰ ਨਾ ਪੜ੍ਹੀਏ, ਉਹ ਪੈਸੇ ਲੈ ਸਾਡੇ ਬੱਚਿਆਂ ਤੇ ਪਰਿਵਾਰ ਤੇ ਜਿੱਥੇ ਵੀ ਆਪਾਂ ਸੰਸਥਾ ਤੇ ਲਾਉਂਦੇ ਆ, ਉੱਥੇ ਮਾੜਾ ਪ੍ਰਭਾਵ ਦੇਣਾ ਇਹਨਾਂ ਨੇ।
ਹੂੰ। ਹਾਂਜੀ। ਅੱਛਾ ਜੀ।
ਕਿਉਂਕਿ ਅਸੀਂ ਦੁਨੀਆ ਨੂੰ ਕਹਿੰਦੇ ਆ ਵੀ ਹੇਰਾ ਫੇਰੀ ਨਾ ਕਰੋ,
ਹਾਂਜੀ।
ਹਨਾ, ਬੇਈਮਾਨੀ ਨਾ ਕਰੋ, ਗਰੀਬ ਦਾ ਰੱਖੋ ਨਾ, ਉਹਨੂੰ 10 ਰੁਪਏ ਵੱਧ ਦੇ ਦਿਓ, ਉਹਦੇ ਵਿੱਚੋਂ ਸੀਸ ਤੇ ਦੁਰਾਸੀਸ ਮਿਲਣੀ ਆ।
ਠੀਕ ਹੈ।
ਜਿਵੇਂ ਜੋੜੇ ਝਾੜਨਾ ਤੇ ਕਿਤੇ ਸੇਵਾ ਲੈਣੀ ਆ ਜੋੜਿਆਂ ਤੇ, ਜਿੱਥੇ ਕੋਈ ਵੀ ਚਾਹੇ ਧਰਮ ਆ, ਚਾਰਾਂ ਤੋਂ ਪੰਜਵੇਂ ਗੁਰੂ ਗ੍ਰੰਥ ਸਾਹਿਬ, ਤੇ ਜੋੜਿਆਂ ਦੀ ਸੇਵਾ ਕਰੋ, ਕਿਉਂਕਿ ਉੱਥੇ ਰੱਬ ਹੁੰਦਾ।
ਹਾਂਜੀ। ਹਾਂ। ਹਾਂਜੀ। ਹਾਂਜੀ।
ਉੱਥੇ ਕੋਈ ਮਤਲਬ ਸੇਵਾ ਨਹੀਂ ਕਰਦਾ। ਜੇ ਬੰਦਾ ਖੜਾ ਹੋਵੇ, ਮਤਲਬ ਉਹਨਾਂ ਦੀ ਧੂੜ ਜਿਹੜੀ ਮੱਥੇ ਤੇ ਲਾਉਂਦਾ, ਕੋਈ ਦੇਖੇ ਨਾ, ਤੇ ਉੱਥੋਂ ਫਲ ਮਿਲਦਾ। ਇਹ ਸ਼ਨੀਦੇਵ ਦਾ ਆਪਾਂ ਨੇ ਸਭ ਨੂੰ ਬੜਾ ਚਾਹੇ ਮੰਤਰ ਵੀ ਨਾ ਸ਼ਨੀਦੇਵ ਦਾ ਕਰੋ, ਤੇ ਆਪਣੇ ਮਤਲਬ ਸਿੱਖਾਂ ਪਿਆਰਿਆਂ ਜਿਹੜੇ ਬੈਠ ਕੇ ਸਤਸੰਗ ਸੁਣੀ ਆ, ਕੀਰਤਨ ਹੋਇਆ, ਉਹਨਾਂ ਨੂੰ ਨਮਸਕਾਰ ਕਰਨਾ ਬਹੁਤ ਬੜਾ ਫਲ ਮਿਲਦਾ।
ਹਾਂਜੀ। ਅੱਛਾ ਜੀ। ਤੇ ਜੀ ਉਹ ਹਾਂਜੀ।
ਤੇ ਇੱਕ ਸ਼ਨੀਦੇਵ ਦਾ ਇੱਕ ਹੋਰ ਆਪਾਂ ਪਾਉਂਦੇ ਹਾਂ ਹੁਣ, ਇੱਕ ਮਾਚਿਸ ਉੱਤੇ ਕੋਈ ਵੀ 1-2 ਰੁਪਏ ਦੀ ਉਹ ਆ ਜਿਹੜੀ ਮਾਚਿਸ ਆ, ਉਹਦਾ ਕੋਈ ਵੀ ਕੰਮ ਅੜਿਆ ਹੋਵੇ ਉਹ ਚੁਰਸਤੇ ਤੇ ਜਾਂ ਮਤਲਬ ਮੰਦਰ 'ਚ ਕਿਤੇ ਵੀ ਉਹ ਮੰਤਰ ਪੜ੍ਹ ਕੇ ਰੱਖ ਸਕਦਾ, ਉਹਨੂੰ ਸੁੱਖ ਮਿਲੂ 40 ਦਿਨਾਂ 'ਚ।
ਹਾਂਜੀ।
ਠੀਕ ਆ ਜੀ।
ਠੀਕ ਹੈ ਜੀ।
ਜਿਵੇਂ ਮੰਗਲ ਦਾ ਆਪਾਂ ਇੱਟ ਵੀ ਪਾਉਣੀ ਆ ਨਾ, ਇੱਟ ਦਾ ਮੰਤਰ, ਤੇ ਜਿਵੇਂ ਉਹਨੂੰ ਕੋਈ ਮੰਗਲ ਕਰਕੇ ਲੀਵਰ ਖਰਾਬ ਹੋਵੇ, ਫਿਰ ਇਹਨੂੰ ਇੱਟ ਨੂੰ ਘਸਾ ਕੇ ਥੋੜ੍ਹਾ ਜਿਹਾ ਵਿੱਚ ਪਾ ਕੇ ਇੱਦਾਂ ਹਨਾ ਮਤਲਬ ਦਿੱਤਾ ਜਾਊ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਆਪ ਕਰ ਸਕਦਾ ਉਹ ਆਪ ਕਰੇ, ਜਿਹਨੇ ਆਪਾਂ ਤੋਂ ਮਤਲਬ ਇੱਕ ਆਪਾਂ ਕਹਿੰਦੇ ਹਾਂ ਵੀ ਮਤਲਬ ਅਗਲੇ ਨੂੰ ਫਲ ਮਿਲੇ ਸੱਚਾ।
ਇੱਕ ਜੀ ਤੁਸੀਂ ਉਹ ਵੀ ਦੱਸਦੇ ਸੀਗੇ ਤੇਲ ਦਾ ਵੀ ਚਿਰਾਗ ਵਿੱਚ ਕਿਹੜਾ ਤੇਲ ਪਾਉਣਾ ਚਾਹੀਦਾ, ਕਿਹੜਾ ਨਹੀਂ ਜੀ।
ਤੇ ਲੰਬਾ। ਤੇ ਉਹ ਤੇਲ ਆ ਜਿਹੜਾ ਚਿਰਾਗ ਮਹਾਰਾਜ ਦਾ ਲੱਗਦਾ ਚਵੱਖਾ, ਚਾਰ ਚਵੱਖਾ ਹੁੰਦਾ ਹੈ ਨਾ, ਚਾਰ ਰਸਤਿਆਂ ਵਾਲਾ, ਉਹ ਐ ਉੱਤਰ ਦੱਖਣ ਪੂਰਬ ਪੱਛਮ ਏਦਾਂ ਲਾਉਣਾ ਮੂੰਹ ਕਰਕੇ, ਤੇ ਚਿਰਾਗ ਦੇ ਉੱਤੇ ਚੁਰਸਤੇ ਤੇ ਜਾਂ ਡੱਬੇ ਮੰਦਰ ਗੁਰਦੁਆਰੇ ਕਿਤੇ ਵੀ ਆਪਾਂ ਰੱਖ ਕੇ ਆਉਣੀ ਆ ਉਹਨੂੰ ਪੜ੍ਹ ਕੇ।
ਠੀਕ। ਹਾਂਜੀ।
ਤੇ ਇਹਨਾਂ ਨਾਲ ਬਹੁਤ ਜ਼ਿਆਦਾ ਮੰਗਲ ਦਾ ਬਈ ਸ਼ਨੀ ਗ੍ਰਹਿ ਦਾ, ਸ਼ੁੱਕਰ ਦਾ ਵੀ ਆਪਾਂ ਜਦ ਮਰਜ਼ੀ ਕਰ ਲਈਏ ਹਫ਼ਤੇ 'ਚ ਇਹ। ਤੇ ਇਹ ਬੜਾ ਜਿਹੜਾ ਕੋਈ ਆਸ਼ਕ ਹੋਵੇ ਤੇ ਉਹ ਆਪਣੇ ਨਾਲ ਸਵਾਲ ਜਵਾਬ ਕਰ ਸਕਦਾ। ਜੈ ਸ਼ਨੀਦੇਵ।
ਚੰਗਾ ਜੀ, ਜੈ ਸ਼ਨੀਦੇਵ ਜੀ, ਫਤਿਹ ਜੀ ਸਾਰਿਆਂ ਨੂੰ।